ਉਧਰ ਉਹ ਅੰਦਰ ਕਰ ਮੇਰੇ ਯਾਰ, ਅੰਦਰ ਚੱਲ ਜਾ, ਅੰਦਰ ਚੱਲ ਜਾ, ਅੰਦਰ ਉਹ ਅੰਦਰ ਚੱਲ ਜਾ, ਵਿੱਚ ਵੀਡੀਓ ਹੁੰਦੀ ਉਹ ਚੱਲ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। Happy ਬਾਈ ਦੇ ਕੋਲੇ ਆਏ ਆ ਦੋਸਤੋ। ਇਸ ਘਰੋਂ ਵੀਡੀਓ ਜਿਹੜੀ ਦੋਸਤੋ ਬੇਸ਼ੱਕ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਜਿਹੜੀ ਦੋਸਤੋ ਆਪਾਂ ਅਪਡੇਟ ਤੁਹਾਨੂੰ ਦਿੰਦੇ ਰਹਿੰਦੇ ਆ, ਕੋਈ ਦੋ ਦੋ ਚਾਰ ਚਾਰ ਦਿਨ ਬਾਅਦ ਜਿਹੜਾ ਪਸ਼ੂ ਆ ਉਹ ਨਵੇਂ ਪੁਰਾਣੇ ਜਿਹੜੇ ਦੋਸਤੋ ਆਉਂਦੇ ਰਹਿੰਦੇ ਆ। ਅੱਜ ਦੋ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਕੱਲ੍ਹ ਤਿੰਨ ਅਗਸਤ ਨੂੰ ਆਪਾਂ ਜਿਹੜੀ ਵੀਡੀਓ ਅਪਲੋਡ ਕਰ ਦਿਆਂਗੇ ਤੇ ਚਾਰ ਨਗ ਜਿਹੜੇ ਦਿਖਾਵਾਂਗੇ, ਦੋ ਵਹਿੜਾਂ ਨੇ ਤੇ ਦੋ ਹੀ ਮੱਝਾਂ ਝੋਟੀਆਂ ਨੇ। ਗੱਲਬਾਤ ਕਰਦੇ ਆ ਵੀਰ Happy ਦੇ ਨਾਲ। ਸਭ ਤੋਂ ਪਹਿਲਾਂ ਵੀਰੇ Happy, ਕੀ ਹਾਲ ਨੇ?
ਬਾ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਠੀਕ ਠਾਕ ਜੀ।
ਹਾਂ ਵਧੀਆ, ਚੜ੍ਹਦੀ ਕਲਾ।
Happy ਭਰਾ, ਪਸ਼ੂ ਚਾਰ ਵਿਕਾਊ ਅੱਜ?
ਨਹੀਂ ਪੰਜ ਆ, ਇੱਕ ਗਿਫਟ ਤੇਰਾ ਨਾਲ ਤੋਕੜ ਗਾਂ ਹੈ।
ਅੱਛਾ, ਗਿਫਟ ਅੱਜ ਦੇ ਦਈਏ। ਵਾਹਵਾ ਟਾਈਮ ਹੋਇਆ ਗਿਫਟ ਦੇ।
ਹਾਂ ਛੋਟਾ ਜਿਹਾ ਭਾਈ ਆ, ਬਹੁਤ ਤੋਕੜ ਭਾਈ ਆ, ਕਿ ਚਾਹ ਪਾਣੀ ਵੀਰ ਵਾਸਤੇ ਨਾ ਥੋੜਾ ਜਿਹਾ ਹੌਲਾ ਭਾਈ ਆ।
ਠੀਕ ਆ, ਠੀਕ ਆ। ਤੇ ਆਹ ਝੋਟੀ ਪਹਿਲੇ ਨੰਬਰ ਤੇ ਆ ਗਈ,
ਸੰਧੂ ਸਾਹਿਬ ਇਹ ਝੋਟੀ ਦੂਜਾ ਸੂਆ ਸੂਈ ਆ, ਮਾਲਵੇ ਦੀ ਆ, ਤਾਜੀ ਆ, ਅੱਠ ਦਸ ਦਿਨ ਹੋ ਗਏ ਸੂਈ ਨੂੰ।
ਤਾਜੀ ਸੂਈ ਆ। ਠੀਕ ਆ ਜੀ।
ਮੈਂ ਕਹਿੰਦਾ ਕੱਟੀ ਦੀ ਸੀਲੀ ਵੇਖੋ, ਲਓ ਇੱਧਰ ਵੇਖਿਓ,
ਹਾਂ ਹਾਂ ਬਿਲਕੁਲ ਤਾਜੀ ਸੂਈ ਦੋਸਤੋ। ਆਹ ਝੋਟੀ ਸਾਹਮਣੇ ਤੁਸੀਂ ਦੇਖ ਰਹੇ ਹੋ, ਸੂਆ ਦੂਜਾ ਹੀ ਨਾ।
ਦੂਜਾ ਸੂਆ ਵੇਖੋ ਸੰਧੂ ਸਾਹਿਬ, ਬੱਚਾ ਨਹੀਂ ਲੈਂਦੀ, ਮਿਲਦੀ ਪਹਾੜੇ ਤੇ ਜੋ।
ਆਹ ਵੇਖੋ ਪਹਾੜੇ ਤੇ।
ਹਾਂ ਪਹਾੜੇ ਤੇ ਐ ਚੋਲੋ ਬਸ, ਬੱਚਾ ਛੱਡਣ ਦੀ ਲੋੜ।
ਨਹੀਂ, ਸੂਈ ਨੂੰ ਕਿੰਨੇ ਦਿਨ ਦੱਸਿਆ?
ਸੂਈ ਨੂੰ ਦਸ ਦਿਨ ਹੋ ਗਏ ਆ।
ਦਸ ਦਿਨ। ਤੇ ਬੱਚਾ ਥੱਲੇ ਪਾਉਂਦੀ ਨਹੀਂ, ਕੱਟੀ ਆ।
ਨਹੀਂ ਜੀ ਕੱਟੀ ਆ ਮਗਰ ਦੇ। ਹਾਂਜੀ ਐਵੇਂ ਆਪਾਂ ਝੂਠ ਨਹੀਂ ਮਾਰਨਾ, ਐਦਾਂ ਹੀ ਬਸ ਚੋ ਲਈਦੀ ਆ।
ਹਾਂ ਠੀਕ ਆ।
ਏਡੀ ਸੀਲ ਆ ਵੀ ਭਾਵੇਂ ਇੱਧਰ ਦੀ ਚੁੰਬੜੇ ਰਹੋ, ਕੱਟੀ ਬਹੁਤ ਠੰਡੀ ਸੀਲ ਵੇਖੋ।
ਹੂੰ ਆਹ ਲਓ,
ਲਓ ਗਾਂ ਹੀ ਐਚ ਐਫ ਤੇ।
ਇੱਕ ਮਾੜੀ ਸਾਈਡ ਰੱਖਦੀ ਧਾਰਾ ਬਰਾਬਰ।
ਹਾਂਜੀ ਸਾਈਡ ਰਾਦੀ ਆ, ਭੂਰ ਛਿੱਟਾ ਥਣ ਵੱਧ ਘੱਟ ਹੋਵੇ ਤੇ ਮੇਰੀ ਜ਼ਿੰਮੇਵਾਰੀ ਹੋਊਗੀ। ਮਾੜੀ ਜਿਹੀ ਸਾਈਡ ਜ਼ਰੂਰ ਰਾਦੀ ਆ।
ਠੀਕ ਹੈ ਭਰਾ, ਠੀਕ ਆ। ਤੇ ਦੁੱਧ ਕਿੰਨਾ ਇਸ ਟਾਈਮ?
ਹਾਂਜੀ ਦੋ ਸੰਧੂ ਸਾਹਿਬ ਐਟਮ ਬਾਰਾਂ ਕਿਲੋ ਆ, ਦਸ ਕਿਲੋ ਦੀ ਆਪਣੀ ਗਾਰੰਟੀ ਹੋਊਗੀ, ਭਾਵੇਂ ਘਰੇ ਚੋਲੇ ਤੇ ਬਾਰਾਂ ਹੀ ਚਵਾ ਦਿਆਂਗੇ।
ਬਾਰਾਂ ਕਿਲੋ। ਸੂਈ ਨੂੰ ਕਿੰਨਾ ਟਾਈਮ ਦੱਸਿਆ ਜੀ?
ਦਸ ਦਿਨ ਹੋ ਗਏ ਮਗਰ ਕੱਟੀ ਆ।
ਦਸ ਦਿਨ ਹੋ ਗਏ। ਤੇ ਬਾਰਾਂ ਕਿਲੋ ਹਾਜ਼ਰ।
ਹਾਜ਼ਰ ਆ, ਮੈਂ ਕਹਿੰਦਾ ਆਪਣੇ ਘਰੇ ਕੋਈ ਚੋਲੇ ਦਸ ਚਵਾ ਦਾਂਗੇ, ਗਾਰੰਟੀ ਦੇਵਾਂਗੇ ਤੇ ਦਸ ਲੀਟਰ ਦੀ।
ਹਾਂਜੀ, ਖੋਲ ਕੇ ਵੀਰ Happy ਦਿਖਾਈਏ। ਸਿੰਗਲ ਹੱਡੀ ਦੀ ਆ ਦੋਸਤੋ ਤੇ ਪੂਰੇ ਵੱਡੇ ਕੱਦ ਦੀ ਆ, ਫੁੱਲ ਵੱਡੇ ਕੱਦ ਦੀ ਆ।
ਸੰਧੂ ਸਾਹਿਬ ਵੇਖੋ ਕਾਲੀ ਸ਼ਾਹ ਉਧਰ ਦੀ ਆ ਮਾਲਵੇ ਦੀ।
ਫੇਸ ਕੁਆਲਿਟੀ ਬਹੁਤ ਸੋਹਣੀ ਆ ਵੇਖੋ। ਤੇ ਦਸ ਕੁ ਦਿਨ ਵਾਲਾ ਜਿਹੜਾ ਦੋਸਤੋ ਸਮਾਂ, ਦਸ ਕੁ ਦਿਨ ਤੇ ਮਗਰ ਮਗਰ ਕੱਟੀ ਆ, ਫੀਮੇਲ ਕਾਫ ਆ।
ਆਹ ਸੰਧੂ ਸਾਹਿਬ ਕੱਟੀ ਜੋ ਮਗਰ ਦੇ, ਆ ਜੋ ਕੱਟੀ,
ਹਾਂਜੀ, ਠੀਕ ਹੈ ਜੀ। ਆਹ ਕੱਟੀ ਹੈ ਜੀ ਮਗਰ,
ਆ ਕੱਟੀ ਜੋ।
ਠੀਕ ਹੈ। ਤੇ ਹਾਈਟ ਕੱਦ ਪੂਰਾ ਵੱਡਾ ਹੈਗਾ ਜੀ, ਠੀਕ ਹੈ ਜੀ, ਫੁੱਲ ਵੱਡੀ ਹਾਈਟ ਦੇ ਵਿੱਚ ਆ। ਤੇ
ਮੈਂ ਨਾ ਸੀਲ ਤੇ ਐਡੀ ਭੱਜਦੇ ਬੈਠੇ ਰਹੋ, ਵੇਖੋ ਵੇਖ ਲਓ, ਕੋਈ ਪਰਵਾਹ ਨਹੀਂ ਇਹਨੂੰ,
ਲਓ ਜੀ।
ਵੇਖ ਲਓ ਗਾਂ ਹੀ ਆ ਮੱਝ ਕਾਦੀ ਆ।
ਹੂੰ
ਲਓ ਆ ਲਓ ਪਸਮ ਆਈ ਜੋ।
ਹੂੰ ਠੀਕ ਹੈ।
ਠੀਕ ਆ। ਹਾਈਟ ਕੱਦ ਜਿਹੜਾ ਦੋਸਤੋ ਫੁੱਲ ਵੱਡੀ ਆ, ਠੀਕ ਆ ਜੀ, ਸਿੰਗਲ ਹੱਡੀ ਦੀ ਆ ਤੇ ਬਾਰਾਂ ਕਿਲੋ ਜਿਹੜਾ ਦੁੱਧ ਬਿਲਕੁਲ ਹਾਜ਼ਰ ਆ। ਸੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਗਿਆਰਾਂ ਦਸ ਲੀਟਰ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਹੋ।
ਸੰਧੂ ਸਾਹਿਬ ਐਦਾਂ ਖੜੂ ਕੋਈ ਤੇ ਬਾਰਾਂ ਹੀ ਕਿਲੋ ਦੁੱਧ ਹੋਊਗਾ ਘਰੇ ਆਪਣਾ ਕੋਈ ਚੋਲੇ, ਤੇ ਜੇ ਇਦਾਂ ਕੋਈ ਮੰਗਾਊ ਤੇ ਦਸ ਕਿਲੋ ਦੀ ਆਪਣੀ ਗਾਰੰਟੀ ਹੋਊਗੀ।
ਹਾਂ ਹਾਂ ਹਾਂ
ਭੂਰ ਛਿੱਟਾ ਥਣ ਵੱਧ ਘੱਟ ਤੇ ਗੱਡੀ ਦੇ ਕਿਰਾਇਆ ਮੈਂ ਦੇਊਂਗਾ।
ਦਸ ਕਿਲੋ ਦੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਖੁੱਲਾ ਡੁੱਲਾ ਦਸ ਕਿਲੋ ਦੁੱਧ ਆ ਤੇ ਅਗਲੇ ਪਿਛਲੇ ਥਣ ਬਰਾਬਰ ਨੇ ਵੀਰਾਂ ਦਾ ਵੀ। ਬਾਈ ਸਾਈਡ ਜ਼ਰੂਰ ਰੱਖਦੀ ਆ,
ਮੈਂ ਕਹਿੰਦਾ ਵੀ ਭੂਰ ਛਿੱਟਾ ਥਣ ਵੱਧ ਘੱਟ ਉਹਦਾ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਆ। ਸਾਈਡ ਥੋੜੀ ਰੱਖਦੀ ਪਰ ਧਾਰਾਂ ਬਾਅਦ ਘੱਟ ਨਹੀਂ ਹੋਣਗੀਆਂ, ਠੀਕ ਆ, ਧਾਰਾਂ ਬਰਾਬਰ ਹੋਣਗੀਆਂ, ਉਹ ਵੀਰਾਂ ਦਾ ਵੀ ਆਪਣੀ ਗਰੰਟੀ ਹੈ।
ਹਾਂਜੀ, ਸਾਈਡ ਮਾੜੀ ਇਰਾਦੀ ਆ। ਹਾਂਜੀ
ਤੇ Happy ਲੈ ਦੇ ਕੀ ਵੀਰੇ?
ਸੰਧੂ ਸਾਹਿਬ, ਮੁੱਲ ਭਾਵੇਂ ਕਰਾਉਣ ਨੂੰ ਅੱਸੀ ਕਰਾ ਲਓ, ਪਝੱਤਰ ਕਰਾ ਲਓ, ਸੱਤਰ ਹਜ਼ਾਰ ਚੋਂ ਮਾਨਦਾਨ ਕਰਦਾ, ਪੰਜ ਹਜ਼ਾਰ ਹੀ ਛੱਡ ਦਿਆਂਗੇ, ਪੰਜ ਹਜ਼ਾਰ ਹੀ ਛੱਡ ਦਿਆਂਗੇ।
ਹਾਂ, ਸੱਤਰ ਹਜ਼ਾਰ ਚੋਂ ਪੈਂਹਠ ਹਜ਼ਾਰ ਦੀ,
ਪੈਂਹਠ ਹਜ਼ਾਰ ਦੂਜੋ ਵੀ ਆਏ ਦਾ ਛੋਟ ਛੱਪਾ ਕਰਾਂਗੇ।
ਠੀਕ ਹੈ ਜੀ।
ਦਿੰਦਾ ਨਹੀਂ ਪਰ ਆਪਾਂ ਨੂੰ ਭਾਣਾ ਮਿਲੀ, ਭਾਣਾ ਆਪਾਂ ਦੇ ਦਿੰਦੇ ਆ।
ਲਓ ਭਰਾਵੋ, ਦੁੱਧ ਫਿਲਹਾਲ ਘਰ ਦਾ ਬਾਰਾਂ ਕਿਲੋ ਆ, ਦਸ ਕਿਲੋ ਨਾਲ ਤੁਸੀਂ ਸੌਦਾ ਕਰਨਾ, ਦਸ ਕਿਲੋ ਮੰਨ ਕੇ।
ਵੇਖ ਲਓ, ਕੋਈ ਗੱਲਬਾਤ ਨਹੀਂ ਇਹਨੂੰ।
ਫੁੱਲ ਵੱਡੇ ਕੱਦ ਦੀ ਆ, ਕੋਈ ਵੀਰ ਇਹ ਨਾ ਛੋਟ ਸਮਝੇ ਵੀ ਛੋਟੇ ਜੇ ਸਮਾਲ ਕੱਦ ਦੀ ਆ।
ਸੰਧੂ ਸਾਹਿਬ, ਆਪਾਂ ਹੱਥ ਫੇਰਿਆ ਜੋ ਮੈਂ ਪਸਮਾਈ ਜੋ ਆ ਵੇਖ ਲਓ ਪਸਮਾਈ ਮੈਂ।
ਲਓ ਜੀ, ਬਿਲਕੁਲ ਜੀ।
ਇੱਧਰ ਦੇਖੋ ਕਿ ਜੋ ਹੁਣ ਜਲਵੇ ਵੇਖਿਓ ਤੇ ਇੱਧਰ ਦੇਖੋ,
ਲਓ ਜੀ,
ਬਸ ਇਦਾਂ ਹੀ ਚੋ ਲੈਣੀ ਬਾਲਟੀ ਫੜ ਕੇ ਆਪਾਂ।
ਠੀਕ ਹੈ ਭਰਾ।
ਹਾਂਜੀ, ਪੰਜ ਹਜ਼ਾਰ ਹੀ ਛੱਡ ਦਿਆਂਗੇ, ਪੈਂਹਠ ਹਜ਼ਾਰ ਵਿੱਚੋਂ ਸ਼ੋਰ ਛੱਪਾ ਹੋਊ ਕੋਈ, ਇਹ ਨਾ ਵੀ ਲਾ ਕੇ ਸੱਠ ਲੈ ਲਾ, ਬਾਹਰ ਲੈ ਲਾ।
ਤੇ ਸੱਤਰ ਚੋਂ ਮਾਨਤਾ ਲੱਭਣਗੇ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ। ਅੱਛਾ, ਆਹ ਗਾਂ ਦਾ ਕੀ ਸਮਾਚਾਰ ਹੈ ਜੀ?
ਸੰਧੂ ਸਾਹਿਬ, ਇਹਨੂੰ ਸੂਈ ਨੂੰ ਇੱਕ ਮਹੀਨਾ ਹੋ ਗਿਆ ਜੋ, ਪਿਓਰ ਜਰਸੀ ਜੋ, ਠੰਡੀ ਸੀਲ ਇਹ ਵੀ ਬੜੀ ਆ।
ਆਹ ਜਿਹੜੀ ਹਾਂ ਠੀਕ ਆ, ਵਾਈਟ ਰੰਗ ਆ ਦੋਸਤੋ, ਤੇ ਇੱਕ ਮਹੀਨਾ ਸਮਾਂ ਹੋ ਗਿਆ।
ਹਾਂਜੀ,
ਬੱਚਾ ਮਗਰ ਬੱਚੀ, ਬੱਚੀ ਤੇ ਮਿਲਦੀ ਦੋਵੇਂ ਟਾਈਮ।
ਵੱਛੀ ਮਗਰ ਇਹਦੇ ਅਬਲੋ ਜਰਸੀ ਜੋ ਪਿਓਰ। ਹਾਂਜੀ, ਦੋਵੇਂ ਟਾਈਮ ਵੱਛੀ ਦੇ।
ਜਰਸੀ ਦੀ ਜਿਹੜੀ ਦੋਸਤੋ ਇਹ ਵੈੜ ਆ, ਠੀਕ ਆ, ਬੱਚੀ ਮਗਰ, ਇੱਕ ਮਹੀਨਾ ਸਮਾਂ। ਤੇ Happy ਦੁੱਧ ਕਿੰਨਾ ਚਵਾ ਦੇਂਗਾ ਵੀਰੇ?
ਸੰਧੂ ਸਾਹਿਬ, ਇਸ ਟਾਈਮ ਦੁੱਧ ਦਸ ਕਿਲੋ ਆ, ਨੌ ਕਿਲੋ ਆਪਣੇ ਗਾਰੰਟੀ ਲੈ ਜੇ ਤੇ ਭਾਵੇਂ ਆਪਣੇ ਘਰੇ ਚੋਲੇ।
ਹਾਂ, ਨੌ ਕਿਲੋ ਦੀ।
ਨੌ ਕਿਲੋ ਭੂੜ ਛਿੱਟਾ ਥਣ ਵੱਧ ਘੱਟ ਆਪਣੀ ਜ਼ਿੰਮੇਵਾਰੀ ਹੋਊ।
ਕੱਦ ਕੁੱਦ ਬੇਸ਼ੱਕ ਛੋਟਾ ਪਰ ਨੌ ਕਿਲੋ ਦੁੱਧ ਹੈਗਾ।
ਨੌ ਕਿਲੋ ਦੁੱਧ ਆਪਣੇ ਘਰੇ ਲੀਟਰ ਮਾਰ ਦਿਆਂਗੇ।
ਅੱਛਾ ਜੀ,
ਹਾਂਜੀ, ਟੋਕਰੀ ਪੜੇ ਅੱਗੇ ਰੱਜਣ ਵਾਲੀ ਆ।
ਮੈਂ ਟੋਕਰੀ ਪੱਠੇ ਖਾ ਕੇ ਵੀਰਾਂ ਦਾ ਰੱਜਣ ਵਾਲੀ ਆ ਬਿਲਕੁਲ। ਜਿਹੜੇ ਦੋਸਤੋ ਨੌ ਕਿਲੋ ਵੇਖੋ, ਇਹ ਜਿਹੜੀ ਆ ਵੈੜ ਦੇ ਥੱਲੇ ਦੁੱਧ ਆ ਜਿਹੜਾ ਕਿਸੇ ਵੀਰ ਨੇ ਚੋ ਲੈਣਾ।
ਵੇਖ ਲਓ, ਇੱਧਰ ਦੇਖ,
ਆਹ ਦੇਖੋ ਜੀ, ਠੀਕ ਆ, ਤੇ ਮੌਜ ਲੱਗ ਜਾਣੀ ਆ ਦੋਸਤੋ ਬਿਲਕੁਲ। ਰੇਟ ਪੜਤਾ ਵੀ ਛੋਟਾ ਹੀ ਹੋਊਗਾ, ਵੈੜ ਵੀ ਬਿਲਕੁਲ ਛੋਟੀ ਆ, ਮੀਡੀਅਮ ਹਾਈਟ ਤੋਂ ਵੀ ਜਿਹੜੀ ਆਪਾਂ ਕਹਿ ਲਈਏ ਵੀ ਦਰਮਿਆਨੀ ਹਾਈਟ ਆ, ਪਰ ਦੁੱਧ ਪੂਰਾ ਹੈ, ਨੌ ਕਿਲੋ ਦੁੱਧ ਆ। ਸੂਆ ਦੂਜਾ ਕੋਈ ਮੰਨ ਸਕਦਾ, ਠੀਕ ਹੈ ਜੀ, ਦੂਜਾ ਸੂਆ।
ਦੂਜੇ ਸੂਏ ਸੰਧੂ ਸਾਹਿਬ। ਹਾਂਜੀ
Happy ਖੋਲੋ ਦਿਖਾਈਏ ਵੀਰ।
ਸੰਧੂ ਸਾਹਿਬ, ਇਹ ਭਾ ਤੋਕੜਾਂ ਦਾ ਆਪਾਂ ਦੇ ਦੇਣਾ, ਵੇਖ ਲਿਓ।
ਤੇ ਬੱਚਾ ਥੱਲੇ ਵੱਛੀ ਨਾ, ਵੱਛੀ ਆ,
ਹਾਂਜੀ, ਵੱਛੀ ਆ ਮਗਰ ਜੀ ਇਹਦੇ। ਇਹ ਸਵੇਰੇ ਆਈ ਬਹੁਤਾ ਕਾਜਾ ਕਰਦੀ ਆਹ ਵੱਛੀ ਜੋ ਮਗਰ ਇਹਦੇ।
ਵੇਖੀ ਚੱਲ ਚੱਲ ਕੋਈ ਨਹੀਂ, ਆ ਵੇਖੋ, ਠੀਕ ਆ ਜੀ, ਆਹ ਵੇਖੋ ਬੱਚਾ ਥੱਲੇ ਫੀਮੇਲ ਕਾਫ ਆ। ਆਹ ਦੇਖੋ, ਠੀਕ ਆ। ਹਾਈਟ ਬੇਸ਼ੱਕ ਦਰਮਿਆਨੀ ਆ ਦੋਸਤੋ, ਪਰ ਨੌ ਕਿਲੋ ਦੁੱਧ ਜਿਹੜਾ ਹਾਜ਼ਰ ਆ। ਤੇ ਇੱਕ ਮਹੀਨਾ ਸਮਾਂ ਹੋ ਗਿਆ ਸੂਈ ਨੂੰ, ਇੱਕ ਮੰਥ ਦਾ। ਬਾਕੀ ਧਾਰਾਂ ਬਰਾਬਰ ਥਣਾਂ ਦੀਆਂ।
ਮੈਂ ਕਹਿੰਦਾ ਜੀ ਭੂਰ ਛਿੱਟਾ ਥਾਣ ਵਾਲੇ ਉਹਦੇ ਆਪਣੀ ਜ਼ਿੰਮੇਵਾਰੀ ਆ।
ਲਓ ਜੀ, ਆਹ ਦੇਖੋ ਜੀ, ਤੋਰੋ ਜੀ, ਚੱਲ ਵੀ। ਆਹ ਜਿਹੜੀ ਵੈੜ ਦੋਸਤੋ ਦੂਜੇ ਨੰਬਰ ਤੇ ਆਪਾਂ ਦਿਖਾਤੀ ਹੈ, ਠੀਕ ਆ। ਨੌ ਕਿਲੋ ਦੁੱਧ ਆ, ਖੁੱਲਾ ਡੁੱਲਾ। ਚਵਾਈ ਆਪਦੀ ਦੋ ਡੰਗ ਕਰਿਓ, ਕੋਈ ਤਿੰਨ ਡੰਗ ਕਰਿਓ, ਠੀਕ ਆ।
ਸੰਧੂ ਸਾਹਿਬ ਭਾਵੇਂ ਤਿੰਨ ਦਿਨ ਆਪਣੇ ਘਰੇ ਕਰੀ ਜਾਵੇ ਕੋਈ,
ਤਸੱਲੀ ਪਹਿਲਾਂ ਮੇਰਾ ਵੀਰ ਕੋਈ ਵੀਡੀਓ ਵੇਖ ਕੇ ਤਸੱਲੀ ਪਹਿਲਾਂ ਕਰਿਓ ਸੌਦੇ ਤੋਂ, ਬਾਅਦ ਵਿੱਚ ਸੌ ਵੀਰ ਤੁਸੀਂ ਲਾਂਭਾ ਦਿੰਦੇ ਹੋ, ਪਹਿਲਾਂ ਤਸੱਲੀ ਕਰਿਆ ਕਰੋ ਖਰੀਦਣ ਤੋਂ।
ਬਸ ਜੀ। ਕਹਾਂਗੇ ਸੰਧੂ ਸਾਹਿਬ ਵਪਾਰੀ ਕੀ ਮੋੜਦਾ ਨਹੀਂਗਾ।
ਹਾਂ, ਆਨਲਾਈਨ ਸੌਦਾ ਬੇਸ਼ੱਕ ਨਾ ਕਰੋ, ਮੈਂ ਤਾਂ ਇਹੋ ਕਹੂੰਗਾ ਆਨਲਾਈਨ ਸੌਦਾ ਕਿਸੇ ਘਰ ਤੋਂ ਵੀ ਵੀਡੀਓ ਪਾਉਣੇ ਨਾ ਕਰੋ, ਘਰੇ ਵਿਜ਼ਿਟ ਕਰਕੇ ਤਸੱਲੀ ਕਰਕੇ ਫੇਰ ਖਰੀਦੋ।
ਇੱਕ ਟਾਈਮ ਆ ਜੇ, ਇੱਕ ਟਾਈਮ ਵੀਡੀਓ ਕਾਲ ਤੇ ਚਵਾਲੇ।
ਤੇ Happy ਮੁੱਲ ਕੀ ਕਰਦਾ ਇਹਦਾ?
ਸੰਧੂ ਸਾਹਿਬ ਮੁੱਲ ਨੂੰ ਬੱਤੀ ਵੀ ਕਰਾ ਲਓ, ਬੱਤੀ ਕਰਾ ਲਓ, ਸਤਾਈ ਹਜ਼ਾਰ ਦੀ ਵੈੜ ਦੇ ਦਾਂਗੇ, ਛੱਬੀ ਦੀ ਵੈੜ ਦੇ ਦਾਂਗੇ।
ਹਾਂ, ਲੈਣ ਦੇਣ ਠੀਕ ਹੈ ਜੀ।
ਹਾਂਜੀ, ਪਰ ਦਿੰਦੇ ਨੇ ਆਪਾਂ ਨੂੰ ਭਾਣਾ ਮਿਲੀ, ਭਾਣਾ ਆਪਾਂ ਦੇ ਦਿੰਦੇ ਆ।
ਚਲੋ ਜੀ, ਛੱਬੀ ਹਜ਼ਾਰ ਦੀ ਹਾਂ ਨਾ। ਇਸ ਤੋਂ ਬਾਅਦ ਆਹ ਵੈੜ ਦਾ ਕੀ ਸਮਾਚਾਰ ਹੈ?
ਸੰਧੂ ਸਾਹਿਬ ਇਹ ਇੱਕ ਮਹੀਨੇ ਦੀ ਕੱਚੀ ਆਪਾਂ ਪਿਛਲੀ ਵੀਡੀਓ 'ਤੇ ਪਾਈ ਸੀ।
ਇੱਕ ਮਹੀਨੇ ਦੀ ਕੱਚੀ।
ਹਾਂਜੀ, ਇੱਕ ਮਹੀਨਾ ਲੈਂਦੀ ਅਜੇ ਵੀ, ਆਪਾਂ ਨੂੰ ਦੋ ਚਾਰ ਦਿਨ ਪਹਿਲਾਂ ਵੀਡੀਓ ਪਾਈ ਆ, ਮੈਂ ਆਖੀ ਹੋਣਗੇ ਤੇ ਦਸ ਦਿਨ ਰਹਿੰਦੇ ਕਿਤੇ।
ਹੁਣ ਕਿਵੇਂ ਆ? ਸਮਾਂ ਅਜੇ ਵੀ ਲੈ ਜੂ ਹੈ, ਹਜੇ ਵੀ ਸਮਾਂ ਲੈ ਜੂ ਹੈ।
ਹਾਂਜੀ, ਇੱਕ ਮਹੀਨਾ ਲੈਂਦੀ ਆ, ਪਿਛਲੀ ਵੀਡੀਓ ਤੇ ਪਾਈ ਵੀਰ ਨੇ ਇੱਕੀ ਹਜ਼ਾਰ ਦਾ ਸੌਦਾ ਕਰਕੇ ਹਜ਼ਾਰ ਰੁਪਇਆ ਸਾਈ ਪਾ ਦੀ, ਮੁੜ ਕੇ ਫੋਨ ਨਹੀਂ ਚੱਕਿਆ। ਇਹ ਕੰਮ ਨਾ ਵੀਰ ਮੇਰਾ ਕਰਿਆ ਕਰੋ ਕੋਈ ਵੀ।
ਇੱਕ ਹਜ਼ਾਰ ਰੁਪਈਆ ਵੀ ਗਵਾਇਆ, ਇੱਕ ਸਾਈ ਵੀ ਗਵਾਉਂਦੇ ਯਾਰ, ਤੇ ਇੱਕ
ਸਾਈ ਵੀ ਪਾਈ ਚਲੋ ਸੰਧੂ ਸਾਹਿਬ ਹਜ਼ਾਰ ਪਾਉਣ ਨੂੰ ਪਾ ਲਿਆ, ਪਰ ਅਗਲਾ ਫੋਨ ਤੇ ਚੁੱਕੇ, ਬੜੇ ਫੋਨ ਹੋਰ ਕਿਤੇ ਫੋਨ ਤੇ ਫੋਨ ਨਹੀਂ ਚੁੱਕਿਆ ਇਹਨੇ ਬੰਦੇ ਨੇ, ਕਿਉਂਕਿ ਆਪਾਂ ਜਿਹਨੂੰ ਅੰਦਰੇ ਭਾਜੀ ਵੇਖ ਗਈ ਆ।
ਹੁਣ। ਅੱਛਾ, ਚਲੋ ਕੋਈ ਗੱਲ ਨਹੀਂ। ਬਿਲਕੁਲ। ਸੂਆ ਦੂਜਾ ਕਿ ਤੀਜਾ?
ਦੂਜਾ ਸੂਆ ਸੂਣੀ ਵਰਗੀ।
ਦੂਜਾ ਸੂਆ ਆਂਦਾ ਵੀ ਸੋਹਣੀ ਆ ਵੀਰ, ਇੱਕ ਮਹੀਨਾ ਸਮਾਂ ਲੈਂਦੀ ਆ।
ਹਾਂਜੀ,
ਸਾਈ ਬਿਆਨਾ ਹੋਇਆ ਸੀ ਪਿਛਲੀ ਵੀਡੀਓ ਦੇ ਵਿੱਚ ਦੋਸਤੋ, ਪਾਈ ਸੀ ਆਪਾਂ ਇਹ, ਠੀਕ ਆ।
ਠੰਡੀ ਠੁੰਡੀ ਵੇਖ ਲਓ ਕਿੱਡੀ ਹੈ ਜੀ। ਲਓ ਆ ਵੇਖ ਲਓ, ਕੋਈ ਲੱਤੀ ਚੜੀ ਜਿਹਦੀ ਮਰਜ਼ੀ ਚੁੰਬੜੇ ਰਹੋ।
ਲਓ ਜੀ, ਮੋੜੋ Happy. ਲੈ ਵੀ ਇਹ ਤਾਂ ਜਿਹੜੀ ਦੋਸਤੋ ਇੱਕ ਵੈੜ ਸੀ, ਠੀਕ ਆ ਜੀ। ਇਹ ਕੱਚੀ ਜ਼ਰੂਰ ਹੈਗੀ ਆ, ਮਹੀਨਾ ਕੁ ਕੱਚੀ ਆ, ਸੂਆ ਦੂਜਾ ਵੀਰ ਕੋਈ ਸਮਝ ਲੈ, ਠੀਕ ਆ। ਬਾਕੀ ਸਿੰਗ ਸੁੰਗ ਜਿਹੜੇ ਆ ਵੇਖ ਸਕਦੇ ਹੋ ਤੁਸੀਂ ਹੈਗੇ ਆ, ਠੀਕ ਆ।
ਸਮਝੋ ਸਿੰਘ ਹੀ ਸਿੰਘ ਵੇਖ ਲਓ, ਠੰਡੀ ਧੀਰੀ ਆ
ਬਾਕੀ ਸ਼ਰੀਫ ਪੂਰੀ ਆ, ਠੰਡੀ ਧੀਰੀ ਆ, ਤੇ ਇਹ ਮਰਜ਼ੀ ਤਸੱਲੀ ਕਰੋ, ਕੋਈ ਥੱਲੇ ਬਹਿ ਕੇ ਮੇਰਾ ਵੀਰ, ਚਾਹੇ ਕੋਈ ਭੈਣ ਬੜੀ ਆਰਾਮ ਨਾਲ ਚਵਾਈ ਕਰੋਗੇ ਤੁਸੀਂ ਸੀਲ ਪਸ਼ੂ ਦੀ।
ਬਸ, ਜਿਹੜਾ ਮਰਜ਼ੀ ਚੋਲੇ।
ਹੈ ਵੀ ਕੀ ਫਿਰ ਲੈ ਦੇ ਅਜੇ ਮਹੀਨਾ ਕੱਚੀ ਆ
ਸੰਧੂ ਸਾਹਿਬ ਉਹ ਦਿਨ ਆਪਾਂ ਕਿਤੇ ਬਾਈ ਹਜ਼ਾਰ ਰੁਪਏ ਮੁੱਲ, ਇੱਕੀ ਹਜ਼ਾਰ ਦੀ ਵੇਚੀ, ਇੱਕੀ ਹਜ਼ਾਰ ਦੀ ਵੇਚੀ, ਹੁਣ ਆਪਾਂ ਵੀਹ ਹਜ਼ਾਰ ਦੀ ਵੈੜ ਦੇ ਦਾਂਗੇ।
ਹੈ ਉਹਦੇ।
ਅੱਛਾ,
ਛੋੜ ਛੱਪਾ ਇਹਦਾ ਵੀਰ ਦਾ ਕਰ ਦਿਆਂਗੇ, ਛੋੜ ਛੱਪਾ ਕਰ ਦਿਆਂਗੇ।
ਵੀਹ ਹਜ਼ਾਰ ਦੇ ਵਿੱਚੋਂ ਛੋਟ ਛੱਪਾ। ਬਿਲਕੁਲ ਬਿਲਕੁਲ।
ਹਾਂਜੀ ਸੰਧੂ ਸਾਹਿਬ, ਪਹਿਲੇ ਨੇ ਦਸ ਕਿਲੋ ਤਾਂ ਮੈਂ ਮਗਰਲੇ ਘਰੇ ਲੈ ਲਾਗੋ ਹੀ ਲਈ ਆਪਾਂ, ਮਗਰਲੇ ਵੀਰ ਦੇ ਘਰੇ ਲੈ ਚੱਲਾਂਗੇ।
ਦੁੱਧ ਨੌ ਦਸ ਲੀਟਰ ਗਿਆਰਾਂ ਕਿਲੋ ਪਾਈ ਜਾਣੇ ਨੇ। ਠੀਕ ਆ, ਠੀਕ ਠੀਕ ਆ, ਠੀਕ ਆ। ਤੇ ਹੁਣ ਇਸ ਤੋਂ ਇਲਾਵਾ ਹੋਰ ਪਸ਼ੂ ਆਪਣੇ ਕੋਲ Happy?
ਹਾਂਜੀ, ਦੋ, ਇੱਕ ਝੋਟੀ ਆ ਤੇ ਇੱਕ ਗਾਂ ਉਧਰ।
ਆਓ ਚੱਲੀਏ ਜੀ।
ਹਾਂਜੀ
ਸੋ ਦੋਸਤੋ, ਇੱਕ ਆਹ ਝੋਟੀ ਦਿਖਾਵਾਂਗੇ ਤੁਹਾਨੂੰ, ਇਸੇ ਘਰ ਦੇ ਵਿੱਚ ਆ ਵੀਰ Happy ਦੇ ਕੋਲ, ਤੇ ਇੱਕ ਵਹਿੜ ਆ ਬਿਲਕੁਲ ਲਾਲ ਰੰਗ ਦੀ, ਸਾਹੀਵਾਲ ਕ੍ਰੋਸ ਆਪਣੀ। Happy, ਆ ਝੋਟੀ ਦੀ ਕੀ ਡਿਟੇਲ ਆ?
ਸੰਧੂ ਸਾਹਿਬ, ਪਹਿਲਾ ਸੂਆ ਸੂਈ ਜੋ ਮਿਲਦੀ ਇਹ ਵੀ ਪਹਾੜੇ ਤੇ ਜੋ, ਬੱਚਾ ਮਗਰੋਂ ਪਾਉਂਦੀ ਹੈ, ਪਹਾੜੇ ਤੇ ਮਿਲਦੀ ਆ।
ਹਾਂ, ਅੱਛਾ, ਪਹਾੜੇ ਤੇ ਮਿਲਦੀ ਆ।
ਹਾਂਜੀ, ਨਹੀਂ ਪਹਿਲਾਂ ਨੇ ਸੰਧੂ ਸਾਹਿਬ ਲਿਆ ਹੀ ਨਹੀਂ ਇਹਨੇ, ਕੋਈ ਸੌ ਹੋ ਜਾਂਦਾ ਵਾ।
ਅੱਛਾ, ਭੁੱਲ ਗਈ ਸੀ, ਬੱਚਾ ਕੀ ਬਣਿਆ? ਵਾਧਾ ਘਾਟਾ ਹੋ ਜਾਂਦਾ।
ਹਾਂਜੀ, ਮਗਰ ਕੱਟੀ ਇਹਦੇ, ਇਹਨੂੰ ਪੰਜ ਛੇ ਦਿਨ ਹੋ ਗਏ ਸੰਧੂ ਸਾਹਿਬ ਸੂਈ ਨੂੰ।
ਮਗਰ ਕੱਟੀ ਆ। ਦਿਨ ਕਿੰਨੇ ਹੋਏ ਸੂਈ ਨੂੰ? ਪੰਜ ਛੇ ਦਿਨ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ, ਇਹ ਟਾਈਮ ਛੇ ਕਿਲੋ ਦੁੱਧ ਥੱਲੇ ਦੇ।
ਤੇ ਦੁੱਧ ਕਿੰਨਾ ਹੁਣ ਹਾਜ਼ਰ? ਛੇ ਕਿਲੋ।
ਹਾਂਜੀ, ਇੱਕ ਨੰਬਰ ਆ ਜੀ, ਭੂਰ ਛਿੱਟਾ ਥਣ ਬਾਅਦ ਕੋਲ ਆਪਣੀ ਜ਼ਿੰਮੇਵਾਰੀ ਹੈ।
ਕੋਈ ਚਵਾ ਪਸਮਾ ਦੇ ਵਿੱਚ ਕੋਈ ਇੱਕ ਸਾਰ ਧਾਰ ਛੇ ਕਿਲੋ ਦੁੱਧ।
ਹਾਂਜੀ,
ਲਓ ਜੀ, ਬਾਕੀ ਪਿੱਠ ਪੂੜਾ ਜਿਹੜਾ ਦੋਸਤੋ ਪੂਰੀ ਨਿੱਗਰ ਆ, ਠੀਕ ਆ, ਝੋਟੀ ਨਿੱਗਰ ਆ। ਵੀ ਪਹਿਲਾਂ ਨਾ ਝੋਟੀ ਕਈ ਵਾਰਾਂ ਦੋਸਤੋ ਬੱਚਾ ਨਹੀਂ ਦਿੰਦੀਆਂ ਗੀਆਂ, ਸੌ ਅਵੀ ਨਵੀ ਹੋ ਜਾਂਦੀ ਆ। ਤੇ ਬਿਲਕੁਲ ਚਵਾ ਪਸਮਾ ਜਿਹੜਾ ਪਹਾੜੇ ਵੰਡੇ ਚਾੜ ਤੇ ਆ, ਤੁਸੀਂ ਕਰ ਸਕਦੇ ਹੋ।
ਬਾਹਰ ਜਵਾਬ
ਆਹ ਦੇਖੋ, ਆਹ ਦੇਖੋ, ਤੇ ਝੋਟੀ ਬਿਲਕੁਲ ਪਹਿਲੇ ਸੂਏ ਆ, ਪਹਿਲਾਂ ਝੋਟੀ ਸੂਈ ਆ। ਚਵਾ ਪਸਮਾ Happy ਕਹਿੰਦਾ ਵੀ ਇੱਕ ਨੰਬਰ ਆ, ਵੀ ਕੋਈ ਇਹ ਨਹੀਂ ਹੈਗਾ ਗਾ ਵੀ ਭੂਰ ਆ, ਕੋਈ ਛੱਟਾ, ਕੋਈ ਬਾਅਦ ਘਾਟ ਥਾਣਾ ਦੀ।
ਸੰਧੂ ਸਾਹਿਬ, ਭੂਰ ਛਿੱਟਾ ਥਣ ਵੱਧ ਘੱਟ ਹੋਊਗਾ ਤੇ ਗੱਡੀ ਦਾ ਕਿਰਾਇਆ ਆਪਾਂ ਦੇਵਾਂਗੇ, ਜਿਹੜੀ ਗੱਲ ਆਪਾਂ ਸੱਚ ਹੀ ਦੱਸਾਂਗੇ।
ਠੀਕ ਹੈ, ਠੀਕ ਆ, ਠੀਕ ਆ,
ਹਾਂਜੀ, ਜਿਹਦਾ ਭੂਰ ਛਿੱਟਾ ਥਣ ਵੱਧ ਘੱਟ ਤਾਂ ਪਹਿਲੋਂ ਦੱਸ ਦਾਂਗੇ, ਕੋਈ ਐਡੀ ਦੂਰੋਂ ਆਉਣਾ ਵਾ।
ਹਾਂ ਠੀਕ ਆ। ਵੀ ਝੋਟੀ ਪੂਰੀ ਬੇਲ ਵੇਖੋਗੇ ਦੋਸਤੋ ਤਾਂ ਲੰਬਾਈ ਪੂਰੀ ਆ, ਕੱਦ ਕਾਠ ਦੀ ਬੜੀ ਉੱਚੀ ਆ, ਠੀਕ ਹੈ ਜੀ। ਸੋ ਬਿਲਕੁਲ ਨਿੱਗਰ ਆ ਥਣ ਲੇਵੇ ਦੀ। ਆ ਦੇਖੋ, ਠੀਕ ਆ। ਸੋ ਬਾਕੀ ਦੁੱਧੋਂ ਵਧੂਗੀ, ਹਜੇ ਤਾਂ ਮਤਲਬ ਕਿ ਸੱਜਰ ਪੂਰੀ
ਸੰਧੂ ਸਾਹਿਬ ਅੱਠ ਨੌ ਕਿਲੋ ਦੁੱਧ ਦਈ ਜਾਊਗੀ, ਇਹ ਤਾਜ਼ੀ ਸੂਈ ਆ।
ਅੱਠ ਨੌ।
ਆਪਣੇ ਕਹਿਣਾ ਬਾਰਾਂ ਕਰ ਦੂ, ਤੇਰਾਂ ਕਰ ਦੂ, ਫਾਇਦਾ ਕੋਈ ਨਹੀਂਗਾ।
ਕੀ ਮੁੱਲ ਫਿਰ ਇਹਦਾ ਰੱਖਿਆ ਵੀਰ?
ਮੁੱਲ ਸੱਠ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਸੱਠ ਹਜ਼ਾਰ ਚੋਂ।
ਹਾਂਜੀ
ਠੀਕ ਹੈ ਜੀ, ਸੱਠ ਹਜ਼ਾਰ ਚੋਂ ਮਾਨਤਾਨ ਜਿਹੜਾ ਹੋ ਜਾਊਗਾ ਭਰਾਵੋ। ਤੇ ਆਹ ਜਿਹੜੀ ਝੋਟੀ ਤੁਹਾਨੂੰ ਦਿਖਾਤੀ ਹੈ, ਠੀਕ ਹੈ, ਸ਼ਾਹੀ ਸ਼ੂਈ ਪੂਰੀ ਆ ਝੋਟੀ ਦੀ। ਬਾਕੀ ਜਵਾਬ ਸਮਾ ਤੁਸੀਂ ਕਰਨਾ, ਆਪਦਾ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ। ਤੇ ਆਹ ਥਾਂ ਤੁਹਾਨੂੰ ਵੇਖ ਸਕਦੇ ਹੋ। Happy ਭਰਾ, ਇਸ ਤੋਂ ਬਾਅਦ ਇੱਕ ਆਹ ਵੈੜ ਵੀ ਵਿਕਾਊ ਆ, ਛੋਟਾ ਗਿਫਟ ਹੈ।
ਸੰਧੂ ਸਾਹਿਬ, ਇਹ ਗਿਫਟ ਦਾ ਛੋਟਾ। ਹਾਂਜੀ,
ਤੇ ਕੀ ਸੂਆ ਤਾਂ ਚਲੋ ਦਿਸਣ ਨਹੀਂ ਡਿਆ ਵੀ ਦੂਜਾ ਤੀਜਾ ਹੋਊਗਾ, ਤੀਜਾ ਕਾ।
ਤੀਜਾ ਸੂਆ ਸੂਈ ਆ।
ਤੇ ਸਮਾਂ ਕਿੰਨਾ ਕੁ ਹੋਇਆ ਪਤਾ ਕੋਈ?
ਸਮਾਂ ਸੰਧੂ ਸਾਹਿਬ ਆਪਾਂ ਨੂੰ ਨਹੀਂ ਪਤਾ ਕਿੰਨਾ, ਪਤਾ ਨਹੀਂ ਛੇ ਮਹੀਨੇ ਹੋ ਗਏ, ਪਾਣੀ ਸਾਲ ਹੋ ਗਿਆ ਜੀ।
ਤੇ ਦੁੱਧ ਕਿੰਨਾ ਕੁ ਹੁਣ ਥੱਲੇ ਚਾਹ ਪਾਣੀ ਜੋਗਾ?
ਤਿੰਨ ਲੀਟਰ ਦੁੱਧ ਜੋ ਤਿੰਨ।
ਤਿੰਨ ਕਿਲੋ, ਤਿੰਨ ਕਿਲੋ ਜਿਹੜਾ ਦੋਸਤੋ ਦੁੱਧ ਆ, ਵੀ ਖੁੱਲ੍ਹਾ ਹੀ ਸਮਾਂ ਹੋਇਆ, ਮਤਲਬ ਕਿ ਸੂਈ ਨੂੰ ਕੋਈ
ਹਾਂਜੀ, ਆਪਾਂ ਅੱਗੇ ਮਹੀਨਾ ਦਾ ਦੋਗਾ ਫਾਇਦਾ ਕੋਈ ਨਹੀਂਗਾ।
ਉਹ ਨਹੀਂ ਜੀ ਨਹੀਂ, ਕਾਫੀ ਮਤਲਬ ਕਿ ਹੋ ਸਕਦਾ ਵੀ ਸਾਲ ਹੀ ਹੋਇਆ ਹੋਵੇ।
ਹਾਂਜੀ ਹਾਂਜੀ, ਇਹ ਨੀ ਆਪਾਂ ਕਹਿ ਸਕਦੇ, ਬਸ ਚਾਹ ਪਾਣੀ ਕੇ ਤਾਂ ਸਾਰੀ ਜਾਊਗੀ।
ਮਤਲਬ ਕਿ ਜਿਹੜਾ ਤਿੰਨ ਕਿਲੋ ਦੁੱਧ ਚਾਹ ਪਾਣੀ ਚ ਬਣਦਾ।
ਹਾਂਜੀ ਸੰਧੂ ਸਾਹਿਬ, ਆਪਣੇ ਘਰੇ ਕੱਲ ਭਰਾਇਆ, ਵੱਛੇ ਤੋਂ ਕਰਾਈ ਆਪਣੇ ਤੋਂ ਹੀ।
ਠੀਕ ਹੈ ਜੀ। ਬਣੀ ਬੁਣੀ ਤੇ ਨਹੀਂ ਅੱਗੇ?
ਹਾਂ ਹਾਂਜੀ, ਵੱਛੇ ਤੋਂ ਕਰਵਾਈ ਆਪਣੇ ਤੋਂ ਕੱਲ।
ਅੱਛਾ, ਵੱਛੇ ਤੋਂ ਕਰਵਾਤੀ ਹੈ। ਖੋਲੀ ਕੇ ਵੀਰੇ Happy, ਵੱਛੇ ਤੋਂ ਜਿਹੜੀ ਦੋਸਤੋ ਲਵਾ ਦਿੱਤੀ ਹੈ, ਠੀਕ ਹੈ। ਤੇ ਫਿਲਹਾਲ ਤੁਸੀਂ ਆਪਣੀ ਤਸੱਲੀ ਕਰ ਲਿਓ, ਬਾਕੀ ਚਵਾਈ ਕਰਕੇ ਤਿੰਨ ਕਿਲੋ ਦੁੱਧ ਜਿਹੜਾ ਹਾਜ਼ਰ ਆ, ਠੀਕ ਆ।
ਉਹ ਕੇ ਲਿਆ ਨੂੰ।
ਤੇ ਮੁੱਲ ਇਹਦਾ Happy ਕਿੰਨਾ, ਕਿੱਥੋਂ ਤੱਕ?
ਸੰਧੂ ਸਾਹਿਬ ਤਿੰਨ ਕਿਲੋ ਤੋਂ ਤਿੰਨ ਹਜ਼ਾਰ ਦੀ ਦੇ ਦਿਆਂਗੇ, ਤਿੰਨ ਹਜ਼ਾਰ ਦੀ ਦੇ ਦਾਂਗੇ, ਆਫਰ ਹੀ ਆ ਤੇ ਕੋਈ ਕੋਈ ਚਾਹ ਪਾਣੀ ਬੰਦਾ ਮਾਤਰ ਮੂਤਰ ਲੈ ਲੈਂਦਾ।
ਤਿੰਨ ਕਿਲੋ ਦੁੱਧ ਤਿੰਨ ਹਜ਼ਾਰ ਦੀ, ਇਹ ਵੀ ਆਫਰ ਹੀ ਹੋ ਗਈ ਅੱਜ। ਠੀਕ ਆ। ਬਾਕੀ ਥਣ ਥੁਣ ਵੇਖੋ, ਪੂਰਾ ਮੱਝਾਂ ਵਾਲਾ ਥਣ ਜੀ, ਆਹ ਵੇਖੋ। ਠੀਕ ਆ, ਤੇ ਖੋਲ ਦੇ, ਖੋਲ ਕੇ ਦਿਖਾਓ, ਦਿਖਾਓ ਜੀ ਦਿਖਾਓ। ਆ ਪੂਰਾ ਚਾਲ ਢਾਲ ਵੇਖਦੇ ਆਪਾਂ ਬੈਠ ਦੀ, ਕਿੱਡੀ ਗੱਲ ਆ। ਆ ਲਓ, ਬਿਲਕੁਲ। ਆਹ ਦੇਖੋ ਭਰਾਵੋ, ਠੀਕ ਆ ਵੀ ਤਿੰਨ ਕਿਲੋ ਦੋਸਤੋ ਦੁੱਧ ਆ ਤੇ ਤਿੰਨ ਹਜ਼ਾਰ ਮੁੱਲ ਹੈਗਾ, ਛੋਟਾ ਜਿਹਾ ਰੇਟ ਆ ਵੀ ਚਾਹ ਪਾਣੀ ਬਣਨ ਵਾਲੀ ਗੱਲਬਾਤ ਆ। ਠੀਕ ਆ। ਸੋ ਅੱਗੇ ਵੈੜ ਜਿਹੜਾ ਦੋਸਤੋ ਮਾਲੀ ਦੂਜੇ ਬੁੱਲ ਤੋਂ ਕਰਵਾਈ ਆ, ਠੀਕ ਆ ਜੀ, ਤੇ ਬੱਚੇ ਤੋਂ ਕਰਵਾਈ ਆ, ਬਿਲਕੁਲ ਆਸ ਹੈਗੀ ਆ ਵੀ ਅੱਗੇ ਜਿਹੜੀ ਦੋਸਤੋ ਨਿਕਲ ਵੀ ਆਊਗੀ, ਕਿਉਂਕਿ ਹਜੇ ਕੱਲ੍ਹ ਜਾਂ ਅੱਜ ਭਲਕੀ ਜਿਹੜੀ ਲਵਾਈ ਆ ਬੱਚੇ ਤੋਂ। ਤੇ Happy ਬੋਲ ਕੇ ਨੰਬਰ ਆਪਣੇ ਸੰਪਰਕ ਭਰਾਵਾ।
ਸੰਧੂ ਸਾਹਿਬ ਪਿੰਡ ਆਪਣਾ ਹੈਗਾ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ।
ਹਾਂ
ਮੋਬਾਈਲ ਨੰਬਰ ਹੈਗਾ ਆਪਣਾ ਇਕਿਆਸੀ ਹਜ਼ਾਰ ਤਰੇਹਠ ਤਿਹੱਤਰ ਪੰਜ ਬਹੱਤਰ ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ।
ਠੀਕ ਹੈ ਭਰਾ। ਅੱਜ ਦੋਸਤੋ ਟੋਟਲ ਪੰਜ ਲੱਖ ਸੀਗੇ ਬਾਈ Happy ਦੇ ਕੋਲ, ਪਿੰਡ ਬੁਰਜ ਨੱਥੂ ਕੇ। ਘਰੇ ਆਣ ਕੇ ਤਸੱਲੀ ਕਰ ਲਿਓ ਦੋ ਟਾਈਮ ਤਿੰਨ ਟਾਈਮ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।